ਹਾਂਜੀ, ਸਤਿ ਸ਼੍ਰੀ ਅਕਾਲ ਗੁਰਮੀਤ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਜਿਹੜਾ ਤੁਸੀਂ ਸਾਡੇ ਕੋਲ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਔਰ ਇਹ ਤੁਹਾਡੀ ਸੁਸਾਇਟੀ ਜਿਹੜੀ ਹੈਗੀ ਆ, ਇਹ ਕਿੰਨੇ ਸਾਲ ਹੋ ਗਏ ਨੇ ਚੱਲਦੀ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੈਲਫੇਅਰ ਸੁਸਾਇਟੀ ਸਾਡੀ 15 ਸਾਲ ਤੋਂ ਅਸੀਂ ਉਪਰਾਲੇ ਕਰਦੇ ਪਏ ਹਾਂ ਜੀ।
ਜੀ। ਠੀਕ ਹੈ, ਠੀਕ ਹੈ, ਠੀਕ ਹੈ। 15 ਸਾਲ ਤੋਂ।
ਹਾਂਜੀ।
ਅੱਛਾ, ਇਹਦੇ ਵਿੱਚ 15 ਸਾਲ ਹੋ ਗਏ ਨੇ ਤੇ ਆਪਣੇ ਕਿੰਨੇ ਕੁ ਮੈਂਬਰ ਕੰਮ ਕਰਦੇ ਨੇ ਤੇ ਕਿਹੜੀਆਂ-ਕਿਹੜੀਆਂ ਜਿਹੜੀਆਂ ਹੈਗੀਆਂ ਨੇ ਆਪਣੀਆਂ ਸੁਸਾਇਟੀ ਦੀ ਗਤੀਵਿਧੀਆਂ ਨੇ ਅਲੱਗ-ਅਲੱਗ ਜਿਹੜਾ ਹੈਗੇ ਨੇ, ਤੁਸੀਂ ਕਿਹੜੇ-ਕਿਹੜੇ ਕੰਮ ਕਰਦੇ ਹੋ, ਕਿਹੜੀਆਂ-ਕਿਹੜੀਆਂ ਸੇਵਾਵਾਂ ਨਿਭਾ ਰਹੇ ਹੋ ਤੁਸੀਂ?
ਸਾਡਾ ਜੀ ਸ਼ੁਰੂ ਤੋਂ ਮੋਟਿਵ ਸੀ, ਅਸੀਂ ਨਾ ਲੰਗਰ ਲਗਾਉਂਦੇ ਸੀ।
ਜੀ।
ਤੇ ਸਾਨੂੰ ਨਾ ਆਪਾਂ ਜਦੋਂ ਵੇਖਿਆ ਕਿ ਲੰਗਰ ਕਾਫੀ ਲੱਗ ਰਹੇ ਨੇ, ਲੋਕਾਂ ਦੇ ਆਪਣੇ ਘਰਾਂ ਵਿੱਚ ਜਾ ਰਹੇ ਨੇ ਪੈਕ ਹੋ, ਤੇ ਲੋੜਵੰਦ ਹੀ ਕਿਸੇ ਨੂੰ ਮਿਲਦਾ ਨਹੀਂ ਪਿਆ।
ਜੀ।
ਉਸ ਤੋਂ ਬਾਅਦ ਸਾਡੀ ਸੁਸਾਇਟੀ ਨੇ ਇੱਕ ਮੀਟਿੰਗ ਕੀਤੀ ਹੈ ਜੀ। ਉਸ ਤੋਂ ਬਾਅਦ ਅਸੀਂ ਆਪਾਂ ਨਾ ਇੱਕ ਵਿਆਹਾਂ ਦੀ ਮੁਹਿੰਮ ਚਲਾਈ ਹੈ ਕਿ ਲੋੜਵੰਦ ਲੜਕੀਆਂ ਦੇ ਵਿਆਹ, ਇੱਕ ਅਸੀਂ ਮੈਡੀਕਲ ਦੀ ਆਪਾਂ ਕਰਦੇ ਹਾਂ ਜੀ ਜ਼ਿਆਦਾ।
ਠੀਕ ਹੈ ਜੀ।
ਤੇ ਬੱਚਿਆਂ ਦੀ ਐਜੂਕੇਸ਼ਨ ਹਰ ਸਾਲ ਦੇ ਵਿੱਚ ਕਿਤਾਬਾਂ, ਕਾਪੀਆਂ ਉਹਨਾਂ ਨੂੰ ਲੈ ਕੇ ਦੇਈਦੀਆਂ ਜਿਹੜੇ ਲੋੜਵੰਦ ਪਰਿਵਾਰ ਆ।
ਠੀਕ ਹੈ। ਠੀਕ ਹੈ, ਠੀਕ ਹੈ। ਇਹ ਬਹੁਤ ਵਧੀਆ ਨੇਕ ਕੰਮ ਹੈ ਜੀ ਜਿਹੜਾ ਤੁਸੀਂ ਕਰਦੇ ਪਏ ਹੋ। ਅੱਜ ਪੰਜਾਬ ਦੇ ਵਿੱਚ ਸਿੱਖ ਨੂੰ ਹੀ ਸਿੱਖ ਦੀ ਬਾਂਹ ਫੜਨੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਬੱਚੇ ਇਸੇ ਵਜ੍ਹਾ ਨਾਲ ਹੀ ਬਾਹਰ ਜਾਂਦੇ ਪਏ ਨੇ। ਕਈਆਂ ਕੋਲ ਤਾਂ ਜਿਹੜੇ ਹੈਗੇ ਨੇ ਪੜ੍ਹਾਉਣ ਜੋਗੇ ਪੈਸੇ ਨਹੀਂ ਆ, ਇਲਾਜ ਕਰਨ ਜੋਗੇ ਪੈਸੇ ਨਹੀਂ ਹੈਗੇ, ਔਰ ਕਈ ਬਹੁਤ ਸਾਰੀਆਂ ਲੜਕੀਆਂ ਨੇ ਵਿਚਾਰੀਆਂ, ਉਹ ਘਰ ਤੋਂ ਗਰੀਬ ਹੁੰਦੇ ਨੇ, ਉਹ ਵਿਆਹ ਕਰਨ ਜੋਗੇ ਨੇ। ਬਹੁਤ ਵਧੀਆ ਤੁਹਾਡਾ ਉਪਰਾਲਾ ਹੈ ਔਰ ਮੈਂ ਕਹਾਂਗਾ ਪਰਮਾਤਮਾ ਤੁਹਾਨੂੰ ਜਿਹੜਾ ਹੈਗਾ ਸਦਾ ਬਲ ਬਖਸ਼ੇ, ਜਿਹੜਾ ਕਿ ਤੁਸੀਂ ਲਗਾਤਾਰ ਹੀ ਅੱਜ ਤੁਸੀਂ 21 ਕੁੜੀਆਂ ਦਾ ਵਿਆਹ ਕਰਨ ਜਾ ਰਹੇ ਹੋ ਔਰ ਅਗਲੇ ਸਾਲ ਤੋਂ ਪਰਮਾਤਮਾ ਤੁਹਾਨੂੰ ਜਿਹੜਾ ਹੈਗਾ ਆ ਕੋਈ 100, 101 ਕੁੜੀਆਂ ਦਾ ਵਿਆਹ ਕਰਨ ਦਾ ਵੀ ਪਰਮਾਤਮਾ ਤੁਹਾਨੂੰ ਮੌਕਾ ਦੇਵੇ। ਅੱਛਾ, ਇਹ ਜਿਹੜੇ ਕੁੜੀਆਂ ਦੀ ਜਦੋਂ ਤੁਸੀਂ ਸਿਲੈਕਸ਼ਨ ਕਰਦੇ ਹੋ ਤੇ ਉਹ ਕਿਸ ਤਰੀਕੇ ਨਾਲ ਕਰਦੇ ਹੋ ਜੀ?
ਅਸੀਂ ਜੀ 2-3 ਮਹੀਨੇ ਪਹਿਲਾਂ ਆਪਣੇ ਬੋਰਡ ਲਵਾ ਦਿੰਦੇ ਹਾਂ ਸਾਰੇ ਸ਼ਹਿਰ ਦੇ ਵਿੱਚ।
ਠੀਕ ਹੈ।
ਉਸ ਤੋਂ ਬਾਅਦ ਸਾਨੂੰ ਜਿਹੜੇ ਆਪਣੇ ਫੋਨ ਨੰਬਰ ਦਿੱਤੇ ਹੁੰਦੇ ਆ, ਉਹਨਾਂ ਤੋਂ ਸਾਨੂੰ ਫੋਨ ਆਉਣੇ ਚਾਲੂ ਹੋ ਜਾਂਦੇ ਆ।
ਠੀਕ ਹੈ ਜੀ।
ਤੇ ਅਸੀਂ ਫਿਰ ਘਰਾਂ ਘਰਾਂ ਜਾ ਕੇ ਵੇਖੀਦਾ ਕਿ ਕੌਣ ਲੋੜਵੰਦ ਪਰਿਵਾਰ ਨੇ, ਜਿਨ੍ਹਾਂ ਦੇ, ਜਿਸ ਤਰ੍ਹਾਂ ਲੜਕੀਆਂ ਦੇ ਫਾਦਰਲੈਸ ਹੈਗੇ ਨੇ, ਫਾਦਰਲੈਸ ਹੈ ਉਹ ਲੜਕੀਆਂ, ਘਰਾਂ 'ਚ ਕੰਮ ਕਰਦੀਆਂ ਲੜਕੀਆਂ, ਹਾਂਜੀ। ਅਸੀਂ ਉਹਨਾਂ ਨੂੰ ਪਹਿਲ ਦਿੰਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ, ਇਹਦੇ ਵਿੱਚ ਕੋਈ ਤੁਸੀਂ ਕੈਟਾਗਰੀ ਵੀ ਰੱਖੀ ਹੋਈ ਹੈ ਕਿ ਜਾਂ ਇੱਕ ਸਭਨਾਂ ਧਰਮਾਂ ਦੇ ਨਾਲ ਹੀ ਤੁਸੀਂ ਜਿਹੜਾ ਹੈਗਾ ਆ, ਸਭਨਾਂ ਧਰਮਾਂ ਦੇ ਹੀ ਤੁਸੀਂ ਮਦਦ ਕਰਦੇ ਹੋ?
ਸਾਡੀ ਸੋਚ ਇਹੋ ਹੁੰਦੀ ਕਿ ਸਾਨੂੰ ਕੋਈ ਸਿੱਖ ਪਰਿਵਾਰ ਜ਼ਿਆਦਾ ਮਿਲਣ। ਠੀਕ ਹੈ। ਬਾਕੀ ਅਸੀਂ ਹਰ ਕਿਸੇ ਨੂੰ ਆਪਾਂ ਲੋੜਵੰਦ ਵੇਖਦੇ ਹਾਂ ਜੀ।
ਠੀਕ ਹੈ।
ਅਸੀਂ ਉਹਦੇ ਵਿੱਚ ਧਰਮ ਨਹੀਂ ਵੇਖਦੇ, ਤੇ ਧਰਮ ਤੇ ਚਲੋ ਆਪਣੇ ਬਣਾਏ ਗਏ ਆ।
ਜੀ, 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 ਜੀ।
ਗੁਰੂਆਂ ਨੇ, ਗੁਰੂ ਨਾਨਕ ਪਾਤਸ਼ਾਹ ਨੇ ਵੀ ਸਾਰਿਆਂ ਦੀ ਮਦਦ ਕੀਤੀ ਆ। ਜੀ, ਤੇ ਅਸੀਂ ਇਸ ਕਰਕੇ ਇਹ ਕਹਿੰਦੇ ਹਾਂ ਕਿ ਧਰਮ ਨਹੀਂ, ਆਪਾਂ ਪਹਿਲਾਂ ਲੋੜਵੰਦ ਦੀ ਹੈਲਪ ਕਰਨੀ।
ਇਹ ਤਾਂ ਬਹੁਤ ਵਧੀਆ ਤੁਹਾਡੀ ਸੋਚ ਹੈ ਜੀ। ਪਰਮਾਤਮਾ ਕਰੇ ਇਹ ਤੁਹਾਨੂੰ ਇੱਕ ਤੇ ਵੱਡੀਆਂ ਵੱਡੀਆਂ ਉਮਰਾਂ ਬਖਸ਼ੇ ਔਰ ਨਾਲ ਜਿਹੜਾ ਹੈਗਾ ਆ, ਜਿਹੜਾ ਤੁਸੀਂ ਕੰਮ ਕਰਦੇ ਪਏ ਹੋ ਸਿਹਤ ਪ੍ਰਤੀ, ਐਜੂਕੇਸ਼ਨ ਦੇ ਪ੍ਰਤੀ, ਵਿਆਹਾਂ ਦੇ ਪ੍ਰਤੀ, ਇਹ ਪਰਮਾਤਮਾ ਤੁਹਾਨੂੰ ਜਿਹੜਾ ਹੈਗਾ ਤਰੱਕੀਆਂ ਬਖਸ਼ੇ। ਔਰ ਜਿਹੜੇ ਹੈਗੇ ਨੇ, ਕਿੰਨੇ ਕੁ ਮੈਂਬਰ ਹੈ ਤੁਹਾਡੇ ਜਿਹੜੇ ਆ ਵਰਕਿੰਗ ਹੈਗੇ ਆ?
ਸਾਡੇ ਜੀ 100-150 ਮੈਂਬਰ ਜੁੜਿਆ ਹੈ ਸਾਡੇ ਨਾਲ, ਜਿਹੜਾ ਸਾਡੇ ਨਾਲ ਪੂਰੀ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਦਾ ਹੈ। ਹਾਂਜੀ। ਤੇ ਬਾਕੀ ਅਸੀਂ ਜਦੋਂ ਵੀ ਕੋਈ ਵੀ ਸਲਾਹ ਕਰਨੀ ਹੁੰਦੀ ਹੈ, ਆਪਾਂ ਸਾਰਿਆਂ ਦੀ ਮੀਟਿੰਗ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਕੰਮ ਚਾਲੂ ਕਰਦੇ ਹਾਂ।
ਠੀਕ ਹੈ। ਠੀਕ ਹੈ ਜੀ। ਔਰ ਮੈਂ ਅਪੀਲ ਕਰਾਂਗਾ ਦੂਸਰੇ ਵੀ ਜਿਹੜੇ ਹੈਗੇ ਨੇ, ਕੋਈ ਸਿੱਖ ਪਰਿਵਾਰ ਹੈ ਜਾਂ ਦਾਨੀ ਸੱਜਣ ਹੈਗੇ ਨੇ, ਉਹਨਾਂ ਨੂੰ ਵੀ ਸਲਾਹ ਦੇਵਾਂਗਾ ਕਿ ਤੁਸੀਂ ਵੀ ਇਸ ਮੁਹਿੰਮ ਦੇ ਵਿੱਚ ਜੁੜੋ। ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਜਿਹੜੀ ਹੈਗੀ ਆ, ਇਹਦੇ ਨਾਲ ਤੁਹਾਨੂੰ ਜੁੜਨਾ ਚਾਹੀਦਾ ਹੈ। ਇਹ ਅੰਮ੍ਰਿਤਸਰ ਦੇ ਵਿੱਚ ਹੀ ਕੰਮ ਕਰਦੀ ਪਈ ਹੈ ਸੁਸਾਇਟੀ। ਔਰ ਜ਼ਿਆਦਾਤਰ ਜਿਹੜੇ ਹੈਗੇ ਨੇ ਲੜਕੀਆਂ ਦੀ ਜਿਹੜੀ ਵਿਆਹ ਜਿਹੜੇ ਕਰਦੇ ਨੇ ਉਹ, ਇਹ ਬਹੁਤ ਵਧੀਆ ਇਹਨਾਂ ਦੀ ਸੋਚ ਹੈ ਕਿ ਕੋਈ ਇਹਨਾਂ ਦੇ ਧਰਮ ਨਹੀਂ ਵੇਂਹਦੇ, ਕੋਈ ਇਹ ਨਹੀਂ ਵੇਂਹਦੇ ਕਿ ਇਹ ਕ੍ਰਿਸਚਨ ਹੈ, ਇਹ ਮੁਸਲਮਾਨ ਹੈ ਜਾਂ ਇਹ ਹਿੰਦੂ ਹੈ ਜਾਂ ਇਹ ਸਿੱਖ ਹੈ। ਉਹ ਇੱਕ ਸਿਰਫ ਲੋੜਵੰਦ ਪਰਿਵਾਰ ਵੇਂਹਦੇ ਨੇ। ਤੇ ਅੱਗੇ ਇਹਦੇ ਵਿੱਚ ਜਿਹੜਾ ਬੱਚਿਆਂ ਨੂੰ ਤੁਸੀਂ ਸਮਾਨ ਦਿੰਦੇ ਹੋ, ਉਹ ਫਿਰ ਕਿਸ ਤਰ੍ਹਾਂ ਅਲੱਗ-ਅਲੱਗ ਜਗ੍ਹਾ ਤੋਂ ਜਿਹੜੇ ਆ ਡੋਨੇਟ ਕਰਦੇ ਆ ਕਿ ਜਾਂ ਕੀ ਪ੍ਰੋਸੈਸ ਹੈ ਜੀ ਉਹਦਾ ਤੁਹਾਡਾ?
ਅਸੀਂ ਇੱਕ ਲਿਸਟ ਜਾਰੀ ਕਰਦੇ ਹਾਂ ਜੀ ਆਪਣੀ, ਜਿਹਦੇ ਵਿੱਚ ਆਪਾਂ ਕੋਈ ਸਮਾਨ ਦੇਣਾ ਹੁੰਦਾ ਲੜਕੀਆਂ ਨੂੰ, ਘਰੇਲੂ ਸਮਾਨ।
ਹਾਂਜੀ।
ਅਸੀਂ ਜਿੰਨੇ ਵੀ ਸਾਡੇ ਨਾਲ ਮੈਂਬਰ ਜੁੜੇ ਹੋਏ ਨੇ, ਅਸੀਂ ਸਾਰਿਆਂ ਨੂੰ ਦੱਸਦੇ ਹਾਂ ਜੀ ਆਪਾਂ ਸਮਾਨ ਦੇਣਾ ਵਾ, ਤੇ ਉਹ ਜਿਸ ਤਰ੍ਹਾਂ ਕੋਈ ਸਾਡੇ ਨਾਲ ਹੈਲਪ ਕਰਨਾ ਚਾਹੁੰਦਾ ਵਾ, ਉਹ ਆਪਾਂ ਉਹਨਾਂ ਨੂੰ ਦੱਸ ਦਈਦਾ ਤੇ ਉਹ ਆਪਣੀ ਹੈਲਪ ਕਰਦੇ ਨੇ ਵੱਧ ਤੋਂ ਵੱਧ।
ਠੀਕ ਹੈ।
ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਵਾਂ ਜੀ, ਆਪਾਂ ਜਿਹੜਾ ਇਹ ਉਪਰਾਲਾ ਵਾ ਫਰਵਰੀ ਦੇ ਵਿੱਚ ਕਰਦੇ ਹਾਂ ਵਿਆਹਾਂ ਦਾ, ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ।
ਠੀਕ ਹੈ। ਠੀਕ ਹੈ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਸੋਚ ਹੈ ਜੀ ਤੁਹਾਡੀ। ਔਰ ਮੈਂ ਇਹਦੇ ਵਿੱਚ ਤੁਸੀਂ ਕੋਈ ਆਪਣਾ ਅਕਾਊਂਟ ਨੰਬਰ ਹੋਵੇ, ਜਿਹੜਾ ਕੋਈ ਦਾਨੀ ਸੱਜਣ ਹੋਵੇ, ਤੁਹਾਨੂੰ ਕੋਈ ਮਦਦ ਦੇਣਾ ਚਾਹਵੇ, ਤੇ ਉਹਦੇ ਵਿੱਚ ਤੁਸੀਂ ਆਪਣਾ ਇੱਕ ਤੇ ਐਡਰੈਸ ਦੱਸ ਦਿਓ, ਇੱਕ ਕੋਈ ਆਪਣਾ ਕੋਈ ਕੋਡ ਹੋ, ਸਕੈਨਰ ਹੋਵੇ ਜਾਂ ਅਕਾਊਂਟ ਨੰਬਰ ਹੋਵੇ, ਉਹ ਵੀ ਤੁਸੀਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ ਕਿ ਇਹ ਸਾਡੇ ਜਿਹੜੇ ਸੰਗਤਾਂ ਦੇਖਦੀਆਂ ਪਈਆਂ ਨੇ ਤੇ ਉਹ ਵੀ ਸਾਡੇ ਇਹ ਮੁਹਿੰਮ ਦੇ ਵਿੱਚ ਜ਼ਰੂਰ ਜੁੜਨਗੀਆਂ ਜੀ।
ਜ਼ਰੂਰ ਜੀ, ਆਪਾਂ ਜਿਹੜੀ ਤੁਸੀਂ ਆ ਚੱਲਦੀ ਪਈ ਹੈ ਵੀਡੀਓ, ਇਹਦੇ ਵਿੱਚ ਆਪਾਂ ਤੁਹਾਨੂੰ ਸਕਰੀਨਸ਼ਾਟ ਦੇਵਾਂਗੇ ਜੀ, ਅਕਾਊਂਟ ਨੰਬਰ ਸਭ ਕੁਛ ਜਿਹੜਾ ਸੁਸਾਇਟੀ ਦੇ ਨਾਮ ਤੇ ਚੱਲਦਾ ਪਿਆ ਹੈ।
ਠੀਕ ਹੈ।
ਰਜਿਸਟਰਡ ਹੈ ਜੀ ਉਹ ਸਾਡਾ ਅਕਾਊਂਟ ਨੰਬਰ।
ਠੀਕ ਹੈ।
ਤੇ ਆਪਾਂ ਉਹਨੂੰ ਆਪਾਂ ਸ਼ੇਅਰ ਕਰ ਦਾਂਗੇ ਜੀ, ਆਪਣਾ ਫੋਨ ਨੰਬਰ ਵੀ ਸ਼ੇਅਰ ਕਰ ਦਾਂਗੇ ਇਹਦੇ ਵਿੱਚ ਆਪਾਂ।
ਮੈਂ ਫਿਰ ਦੁਬਾਰਾ ਜਿਹੜਾ ਹੈਗਾ ਗੁਰਮੀਤ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣਾ ਜਿਹੜਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਆਏ ਹੋ। ਔਰ ਮੈਂ ਸਿੱਖ ਸੰਗਤਾਂ ਨੂੰ ਜਿਹੜਾ ਹੈਗਾ ਆ, ਕੋਈ ਦਾਨੀ ਸੱਜਣਾਂ ਨੂੰ ਬੇਨਤੀ ਕਰਾਂਗਾ, ਉਹ ਜ਼ਰੂਰ ਇਸ ਬਾਬਾ ਦੀਪ ਸਿੰਘ ਸੁਸਾਇਟੀ ਦੇ ਨਾਲ ਜਿਹੜਾ ਹੈਗਾ ਰਲ ਕੇ ਜ਼ਰੂਰ ਇਹਨਾਂ ਦਾ ਸਹਿਯੋਗ ਕਰਨ। ਸਾਡੀ ਵੀ ਸੁਸਾਇਟੀ ਜਿਹੜੀ ਹੈ, Mata Charan Kaur paramedical education society ਹੈ, ਸਾਡੇ ਕੋਲ ਵੀ ਜੋ ਅਸੀਂ ਫੀਸ ਦੇ ਵਿੱਚੋਂ ਦਸਵੰਧ ਕੱਢਦੇ ਹਾਂ, ਉਹ ਵੀ ਅਸੀਂ ਇਹਨਾਂ ਦੇ ਨਾਲ ਜਿਹੜਾ ਹੈਗਾ ਆ ਜੀ, ਅਸੀਂ ਜ਼ਰੂਰ ਜੋ ਸਾਡੇ ਕੋਲ ਸਰਦਾ ਬਣਦਾ ਸੀ, ਅਸੀਂ ਵੀ ਜ਼ਰੂਰ ਦਿੰਦੇ ਹਾਂ। ਅਸੀਂ ਦੂਸਰੇ ਵੀ ਮੈਂ ਕਾਲਜ ਦੇ ਜਿਹੜੇ ਹੈਗੇ ਨੇ, ਕੋਈ ਸਕੂਲ ਕਾਲਜ ਚੱਲਦੇ ਨੇ, ਉਹਨਾਂ ਕੋਲ ਵੀ ਇਹੋ ਜਿਹੇ ਫੰਡ ਜ਼ਰੂਰ ਹੁੰਦੇ ਆ। ਯੂਨੀਵਰਸਿਟੀਆਂ ਹੈਗੀਆਂ ਨੇ, ਹਸਪੀਟਲ ਹੈ, ਇਹਨਾਂ ਕੋਲ ਵੀ ਫੰਡ ਹੁੰਦੇ ਨੇ। ਉਹ ਜ਼ਰੂਰ ਇਸ ਨੇਕ ਕੰਮ ਦੇ ਵਿੱਚ ਤੁਸੀਂ ਆਪਣਾ ਦਸਵੰਧ ਕੱਢ ਕੇ ਜ਼ਰੂਰ ਦਿਆ ਕਰੋ। ਔਰ ਮੈਂ ਲਾਸਟ ਵਿੱਚ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਗੁਰਮੀਤ ਜੀ, ਕਿ ਪਰਮਾਤਮਾ ਤੁਹਾਨੂੰ ਜਿਹੜਾ ਹੈਗਾ ਬਲ ਬਖਸ਼ੇ।